ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਸੀ। ਆਖਰਕਾਰ ਹੋ ਗਿਆ ਉਹੀ ਕੰਮ ਜਿਸ ਦਾ ਸੀ ਡਰ, ਤਾਹੀਓਂ ਲਾਈ ਹੋਈ ਸੀ ਪੁਲਿਸ, ਕਿਉਂਕਿ ਕਿਸਾਨਾਂ ਨੂੰ ਕਰਨਾ ਸੀ ਡਿਟੇਨ। ਤਾਂ ਮੀਟਿੰਗ ਖਤਮ ਹੋਣ ਤੋਂ ਬਾਅਦ ਜਦੋਂ ਕਿਸਾਨ ਖਨੌਰੀ ਬਾਰਡਰ ਨੂੰ, ਸ਼ੰਭੂ ਬਾਰਡਰ ਨੂੰ ਜਾਣ ਲੱਗੇ ਤਾਂ ਉਹਨਾਂ ਦੇ ਪਿੱਛੇ ਪੁਲਿਸ ਦੀਆਂ ਗੱਡੀਆਂ ਲੱਗ ਗਈਆਂ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਡਿਟੇਨ ਕਰ ਲਿਆ ਗਿਆ ਸਰਬਣ ਸਿੰਘ ਪੰਧੇਰ ਨੂੰ, ਜਗਜੀਤ ਸਿੰਘ ਡੱਲੇਵਾਲ ਨੂੰ ਤੇ ਹੋਰ ਕਿਸਾਨ ਜੋ ਅੱਜ ਚੰਡੀਗੜ੍ਹ ਦੇ ਸੈਕਟਰ ਛੱਬੀ 'ਚ ਮੀਟਿੰਗ ਕਰਨ ਦੇ ਲਈ ਪਹੁੰਚੇ ਸੀ। ਮੀਟਿੰਗ ਤੋਂ ਬਾਅਦ ਕਿਸਾਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਸ ਤੋਂ ਬਾਅਦ ਬੱਸਾਂ ਦੇ ਵਿੱਚ ਚੱਕ ਚੱਕ ਕੇ ਪੁਲਿਸ ਲੈ ਗਈ। ਤਾਂ ਜਿਸ ਤੋਂ ਬਾਅਦ ਸਰਬਣ ਸਿੰਘ ਪੰਧੇਰ, ਡੱਲੇਵਾਲ ਤੇ ਹੋਰ ਜਿਹੜੇ ਕਿਸਾਨ ਆਗੂ ਸੀ, ਉਹਨਾਂ ਦੇ ਨਾਲ ਹੋਰ ਕਿਸਾਨ ਸੀ, ਮੋਹਾਲੀ ਦੀ ਪੁਲਿਸ ਨੇ ਉਹਨਾਂ ਨੂੰ ਡਿਟੇਨ ਕਰ ਲਿਆ। ਅੱਜ ਖਦਸ਼ਾ ਪਹਿਲਾਂ ਤੋਂ ਹੀ ਜਤਾਇਆ ਜਾ ਰਿਹਾ ਸੀ ਕਿਸਾਨਾਂ ਦੇ ਵੱਲੋਂ ਕਿ ਕਿਸ ਤਰੀਕੇ ਕੋਈ ਵੱਡੀ ਕਾਰਵਾਈ ਹੋ ਸਕਦੀ ਆ, ਤਾਂ ਵੱਡੀ ਕਾਰਵਾਈ ਦਾ ਪਹਿਲਾਂ ਹੀ ਕਿਸਾਨਾਂ ਨੂੰ ਅੰਦਾਜ਼ਾ ਲੱਗ ਚੁੱਕਿਆ ਸੀ, ਜਿਸ ਦੇ ਚੱਲਦਿਆਂ ਅਨਾਉਂਸਮੈਂਟਾਂ ਵੀ ਜਿਹੜੀਆਂ ਕੀਤੀਆਂ ਜਾ ਰਹੀਆਂ ਸੀ। ਖਨੌਰੀ ਬਾਰਡਰ ਤੋਂ ਲਗਾਤਾਰ ਅਨਾਉਂਸਮੈਂਟ ਹੋ ਰਹੀ ਸੀ ਕਿ ਅਲਰਟ ਹੋ ਜਾਓ, ਅੱਜ ਕੁਝ ਵੀ ਹੋ ਸਕਦਾ, ਕਿਉਂਕਿ ਪਹਿਲਾਂ ਤੋਂ ਹੀ ਜਿਹੜੀਆਂ ਪੁਲਿਸ ਪ੍ਰਸ਼ਾਸਨ ਦੀਆਂ ਗੱਡੀਆਂ, ਐਂਬੂਲੈਂਸਾਂ, ਪਾਣੀ ਦੀਆਂ ਬੁਛਾੜਾਂ ਵਾਲੀਆਂ ਮਸ਼ੀਨਾਂ ਜਿਹੜੀਆਂ, ਉਸ ਤੋਂ ਇਲਾਵਾ ਹੈਡਰ ਤੱਕ ਉੱਥੇ ਰੱਖ ਲਏ ਸੀ, ਤਾਂ ਵੱਡੀ ਹਿਲਜੁਲ ਹੋ ਸਕਦੀ ਸੀ, ਇਹ ਅੰਦਾਜ਼ਾ ਸੀ ਪਹਿਲਾਂ, ਖਦਸ਼ਾ ਸੀ, ਤਾਂ ਉਹੀ ਹੋ ਚੁੱਕਿਆ। ਕਿਸਾਨਾਂ ਨੂੰ ਡਿਟੇਨ ਕਰ ਲਿਆ, ਕਿਸਾਨ ਆਗੂਆਂ ਨੂੰ ਡਿਟੇਨ ਕਰ ਲਿਆ ਤੇ ਹੁਣ ਮੋਰਚਾ ਵੀ ਚੁੱਕਣ ਦੀ ਤਿਆਰੀ ਕਰ ਸਕਦੀ ਆ ਪੁਲਿਸ। ਛੇ ਹਜ਼ਾਰ ਪੁਲਿਸ ਮੁਲਾਜ਼ਮ, ਤਿੰਨ ਜ਼ਿਲ੍ਹਿਆਂ ਦੀ ਪੁਲਿਸ ਜਿਹੜੀ ਲਗਾ ਦਿੱਤੀ ਆ। ਸਰਵਰ ਜਿਹੜੇ ਨੈਟਵਰਕ ਦੇ ਉਹ ਡਾਊਨ ਕਰ ਦਿੱਤੇ, ਇੰਟਰਨੈਟ ਦੇ ਸਰਵਰ ਡਾਊਨ ਕਰ ਦਿੱਤੇ। ਪਰ ਹੁਣ ਕਿਸਾਨਾਂ ਨੂੰ ਡਿਟੇਨ ਕਰਨ ਤੋਂ ਬਾਅਦ ਸਰਕਾਰ ਦਾ ਚਿਹਰਾ ਜਿਹੜਾ ਬੇਨਕਾਬ ਹੋ ਚੁੱਕਿਆ। ਤਾਂ ਕਿਸਾਨ ਪਹਿਲਾਂ ਹੀ ਕਹਿ ਰਹੇ ਸੀ ਕਿ ਇਹ ਕੁਝ ਹੋ ਸਕਦਾ, ਸਾਨੂੰ ਪਤਾ ਸਰਕਾਰ ਦੀ ਮਨਸ਼ਾ ਕੀ ਆ, ਤਾਂ ਅੱਜ ਮਨਸ਼ਾ ਸਾਫ਼ ਹੋ ਚੁੱਕੀ ਹੈ ਸਰਕਾਰ ਦੀ। ਤਾਂ ਕਿਸਾਨ ਇਹ ਗੱਲ ਕਹਿ ਰਹੇ ਨੇ, ਤਾਂ ਡਿਟੇਨ ਕਰ ਲਏ ਗਏ ਨੇ ਜਗਜੀਤ ਸਿੰਘ ਡੱਲੇਵਾਲ। ਇਸ ਤੋਂ ਪਹਿਲਾਂ ਬਲਵੰਤ ਸਿੰਘ ਬਹਿਰਾਮਕੇ ਦੇ ਵੱਲੋਂ ਪਹਿਲਾਂ ਹੀ ਜਾਣਕਾਰੀ ਸਾਂਝੀ ਕਰ ਦਿੱਤੀ ਸੀ ਕਿ ਕਿਸ ਤਰੀਕੇ ਦੇ ਨਾਲ ਸਰਕਾਰ ਜਿਹੜੀ ਆ ਆਪਣਾ ਜਾਲ ਵਿਛਾ ਸਕਦੀ ਆ, ਸਰਕਾਰ ਕੁਝ ਵੀ ਕਰ ਸਕਦੀ ਆ। ਤਾਂ ਹੁਣ ਜਿਹੜੀ ਵੱਡੀ ਕਾਰਵਾਈ ਵੱਡੀ ਕਾਰਵਾਈ ਕਿਸਾਨਾਂ ਦੇ ਉੱਤੇ ਪੁਲਿਸ ਦੇ ਵੱਲੋਂ ਕਰ ਦਿੱਤੀ ਗਈ ਹੈ। ਤਾਂ ਬਲਵੰਤ ਸਿੰਘ ਬਹਿਰਾਮਕੇ ਦੇ ਵੱਲੋਂ ਪਹਿਲਾਂ ਹੀ ਜਾਣਕਾਰੀ ਸਾਂਝੀ ਕੀਤੀ ਸੀ, ਹੋਰ ਵੀ ਕਿਸਾਨ ਸਮੇਂ-ਸਮੇਂ ਸਿਰ ਜਿਹੜੀ ਅਪਡੇਟ ਦੇ ਰਹੇ ਸੀ ਕਿ ਬਾਰਡਰ ਦੇ ਉੱਤੇ ਕਿਸ ਤਰੀਕੇ ਦੇ ਨਾਲ ਹਿਲਜੁਲ ਹੋ ਰਹੀ ਆ, ਬਾਰਡਰ ਦੇ ਉੱਤੇ ਮਾਹੌਲ ਕੀ ਆ, ਤਾਂ ਲਗਾਤਾਰ ਇਹ ਕੁਝ ਚੱਲ ਰਿਹਾ ਸੀ। ਤਾਂ ਹੁਣ ਕਿਸਾਨਾਂ ਨੂੰ ਡਿਟੇਨ ਕਰ ਲਿਆ ਗਿਆ, ਤਾਂ ਵੱਡੀ ਕਾਰਵਾਈ, ਵੱਡਾ ਐਕਸ਼ਨ ਜਿਹੜਾ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਸਰਬਣ ਸਿੰਘ ਪੰਧੇਰ ਨੂੰ ਉਦੋਂ ਡਿਟੇਨ ਕੀਤਾ ਜਦੋਂ ਜੀਰਕਪੁਰ ਦੇ ਕੋਲ ਪਹੁੰਚੇ ਸਰਬਣ ਸਿੰਘ ਪੰਧੇਰ ਸ਼ੰਭੂ ਬਾਰਡਰ ਨੂੰ ਜਾਣ ਦੇ ਲਈ, ਤਾਂ ਉਸ ਵੇਲੇ ਗੱਡੀਆਂ ਪਿੱਛੇ ਲਗਾ ਦਿੱਤੀਆਂ ਗਈਆਂ। ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਡਿਟੇਨ ਕਰ ਲਿਆ, ਹਿਰਾਸਤ ਦੇ ਵਿੱਚ ਲੈ ਲਿਆ, ਤਾਂ ਮਾਹੌਲ ਗਰਮ ਹੋ ਸਕਦਾ। ਤਾਂ ਬਾਰਡਰ ਦੇ ਉੱਤੇ ਪੁਲਿਸ ਹੀ ਪੁਲਿਸ ਤੈਨਾਤ ਆ, ਸ਼ੰਭੂ ਬਾਰਡਰ ਤੇ ਪੁਲਿਸ ਤੈਨਾਤ ਆ, ਖਨੌਰੀ ਬਾਰਡਰ ਦੇ ਉੱਤੇ ਪੁਲਿਸ ਤੈਨਾਤ ਆ, ਪੂਰਾ ਬੰਦੋਬਸਤ ਕਰ ਲਿਆ ਸੀ, ਕਿਉਂਕਿ ਜਦੋਂ ਕਿਸਾਨ ਆਗੂਆਂ ਨੂੰ ਡਿਟੇਨ ਕੀਤਾ ਜਾਵੇਗਾ, ਪੁਲਿਸ ਨੂੰ ਪਤਾ ਸੀ, ਤਾਂ ਜੋ ਬਾਰਡਰਾਂ ਦੇ ਉੱਤੇ ਬੈਠੇ ਨੇ ਕਿਸਾਨ ਉਹ ਜ਼ਰੂਰ ਭੜਕਣਗੇ, ਬਾਰਡਰਾਂ ਦੇ ਉੱਤੇ ਬੈਠੇ ਕਿਸਾਨ ਜ਼ਰੂਰ ਕੋਸ਼ਿਸ਼ਾਂ ਕਰਨਗੇ ਕਿ ਉਹਨਾਂ ਆਗੂਆਂ ਨੂੰ ਛੁਡਾਇਆ ਜਾਵੇ। ਤਾਂ ਉੱਥੇ ਵੀ ਪੁਲਿਸ ਪਹੁੰਚ ਗਈ, ਤਿੰਨ ਜ਼ਿਲ੍ਹਿਆਂ ਦੀ ਪੁਲਿਸ। ਅੱਜ ਮੋਹਾਲੀ ਦੇ ਦਫ਼ਤਰ ਸਾਰੇ ਖਾਲੀ ਨਜ਼ਰ ਆ ਰਹੇ ਸੀ, ਪਟਿਆਲਾ ਦੇ ਮਿੰਨੀ ਸੈਕਟਰੀਏਟ ਸਾਰਾ ਖਾਲੀ ਨਜ਼ਰ ਆ ਰਿਹਾ ਸੀ, ਕਿਉਂਕਿ ਪੁਲਿਸ ਹੀ ਪੁਲਿਸ। ਸੰਗਰੂਰ ਦੇ ਵਿੱਚ ਸੰਗਰੂਰ ਦੇ ਵਿੱਚ ਵੀ ਵੱਡੀ ਗਿਣਤੀ 'ਚ ਪੁਲਿਸ ਇਕੱਠੀ ਹੋਈ ਆ। ਤਾਂ ਅੱਜ ਵੱਡੀ ਹਿਲਜੁਲ ਹੋ ਰਹੀ ਆ ਅੰਦੋਲਨ ਦੇ ਵਿੱਚ। ਅੱਜ ਵੱਡਾ ਐਕਸ਼ਨ ਪੰਜਾਬ ਪੁਲਿਸ ਦਾ ਦੇਖਣ ਨੂੰ ਮਿਲਿਆ। ਜਦੋਂ ਤੋਂ ਅੰਦੋਲਨ ਸ਼ੁਰੂ ਹੋਇਆ, ਪਹਿਲੀ ਵਾਰ ਹੋਇਆ ਇਹ, ਜਦੋਂ ਮੀਟਿੰਗ ਖਤਮ ਕਰਨ ਤੋਂ ਬਾਅਦ ਅੱਜ ਸੱਤਵੇਂ ਗੇੜ ਦੀ ਮੀਟਿੰਗ ਸੀ, ਤਾਂ ਕਿਸਾਨ ਆਗੂ ਜਦੋਂ ਆਪਣੇ ਆਪਣੇ ਬਾਰਡਰਾਂ ਤੇ ਜਾ ਰਹੇ ਸੀ, ਤਾਂ ਸ਼ੰਭੂ ਬਾਰਡਰ ਨੂੰ ਜਾ ਰਹੇ ਸੀ, ਖਨੌਰੀ ਬਾਰਡਰ ਨੂੰ ਜਾ ਰਹੇ ਸੀ, ਉਸ ਵੇਲੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਤਾਂ ਹੁਣ ਕਿਸਾਨਾਂ ਦੀ ਰਣਨੀਤੀ ਕਿਹੋ ਜਿਹੀ ਹੋਵੇਗੀ? ਇੱਕ ਪਾਸੇ ਤਾਂ ਕੇਂਦਰ ਤੇ ਪੰਜਾਬ ਸਰਕਾਰ ਦੇ ਮੰਤਰੀਆਂ ਦੇ ਨਾਲ ਅੱਜ ਮੀਟਿੰਗ ਹੋਈ, ਪਰ ਮੀਟਿੰਗ ਤੋਂ ਬਾਅਦ ਹੀ ਵੱਡਾ ਐਕਸ਼ਨ ਜਿਹੜਾ ਕਿਸਾਨਾਂ ਦੇ ਉੱਤੇ ਲੈ ਲਿਆ ਗਿਆ। ਹੁਣ ਕਦੋਂ ਤੱਕ ਪੁਲਿਸ ਇਹਨਾਂ ਦੇ ਉੱਤੇ ਇਸੇ ਤਰੀਕੇ ਦੇ ਨਾਲ ਦਬਾਅ ਬਣਾ ਕੇ ਰੱਖ? ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਸੀ। ਆਖਰਕਾਰ ਹੋ ਗਿਆ ਉਹੀ ਕੰਮ ਜਿਸ ਦਾ ਸੀ ਡਰ, ਤਾਹੀਓਂ ਲਾਈ ਹੋਈ ਸੀ ਪੁਲਿਸ, ਕਿਉਂਕਿ ਕਿਸਾਨਾਂ ਨੂੰ ਕਰਨਾ ਸੀ ਡਿਟੇਨ। ਤਾਂ ਮੀਟਿੰਗ ਖਤਮ ਹੋਣ ਤੋਂ ਬਾਅਦ ਜਦੋਂ ਕਿਸਾਨ ਖਨੌਰੀ ਬਾਰਡਰ ਨੂੰ, ਸ਼ੰਭੂ ਬਾਰਡਰ ਨੂੰ ਜਾਣ ਲੱਗੇ, ਤਾਂ ਉਹਨਾਂ ਦੇ ਪਿੱਛੇ ਪੁਲਿਸ ਦੀਆਂ ਗੱਡੀਆਂ ਲੱਗ ਗਈਆਂ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਡਿਟੇਨ ਕਰ ਲਿਆ ਗਿਆ। ਸਰਬਣ ਸਿੰਘ ਪੰਧੇਰ ਨੂੰ, ਜਗਜੀਤ ਸਿੰਘ ਡੱਲੇਵਾਲ ਨੂੰ ਤੇ ਹੋਰ ਕਿਸਾਨ ਜੋ ਅੱਜ ਚੰਡੀਗੜ੍ਹ ਦੇ ਸੈਕਟਰ ਛੱਬੀ 'ਚ ਮੀਟਿੰਗ ਕਰਨ ਦੇ ਲਈ ਪਹੁੰਚੇ ਸੀ। ਮੀਟਿੰਗ ਤੋਂ ਬਾਅਦ ਕਿਸਾਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਉਸ ਤੋਂ ਬਾਅਦ ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਸੀ। ਆਖਰਕਾਰ ਹੋ ਗਿਆ ਉਹੀ ਕੰਮ ਜਿਸ ਦਾ ਸੀ ਡਰ, ਤਾਹੀਓਂ ਲਾਈ ਹੋਈ ਸੀ ਪੁਲਿਸ, ਕਿਉਂਕਿ ਕਿਸਾਨਾਂ ਨੂੰ ਕਰਨਾ ਸੀ ਡਿਟੇਨ। ਤਾਂ ਮੀਟਿੰਗ ਖਤਮ ਹੋਣ ਤੋਂ ਬਾਅਦ ਜਦੋਂ ਕਿਸਾਨ ਖਨੌਰੀ ਬਾਰਡਰ ਨੂੰ, ਸ਼ੰਭੂ ਬਾਰਡਰ ਨੂੰ ਜਾਣ ਲੱਗੇ, ਤਾਂ ਉਹਨਾਂ ਦੇ ਪਿੱਛੇ ਪੁਲਿਸ ਦੀਆਂ ਗੱਡੀਆਂ ਲੱਗ ਗਈਆਂ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਡਿਟੇਨ ਕਰ ਲਿਆ ਗਿਆ। ਸਰਬਣ ਸਿੰਘ ਪੰਧੇਰ ਨੂੰ, ਜਗਜੀਤ ਸਿੰਘ ਡੱਲੇਵਾਲ ਨੂੰ ਤੇ ਹੋਰ ਕਿਸਾਨ ਜੋ ਅੱਜ ਚੰਡੀਗੜ੍ਹ ਦੇ ਸੈਕਟਰ ਛੱਬੀ 'ਚ ਮੀਟਿੰਗ ਕਰਨ ਦੇ ਲਈ ਪਹੁੰਚੇ ਸੀ। ਮੀਟਿੰਗ ਤੋਂ ਬਾਅਦ ਕਿਸਾਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਉਸ ਤੋਂ ਬਾਅਦ ਬੱਸਾਂ ਦੇ ਵਿੱਚ ਚੱਕ ਚੱਕ ਕੇ ਪੁਲਿਸ ਲੈ ਗਈ, ਤਾਂ ਜਿਸ ਤੋਂ ਬਾਅਦ ਸਰਬਣ ਸਿੰਘ ਪੰਧੇਰ, ਡੱਲੇਵਾਲ ਤੇ ਹੋਰ ਜਿਹੜੇ ਕਿਸਾਨ ਆਗੂ ਸੀ, ਉਹਨਾਂ ਦੇ ਨਾਲ ਹੋਰ ਕਿਸਾਨ ਸੀ, ਮੋਹਾਲੀ ਦੀ ਪੁਲਿਸ ਨੇ ਉਹਨਾਂ ਨੂੰ ਡਿਟੇਨ ਕਰ ਲਿਆ। ਅੱਜ ਖਦਸ਼ਾ ਪਹਿਲਾਂ ਤੋਂ ਹੀ ਜਤਾਇਆ ਜਾ ਰਿਹਾ ਸੀ ਕਿਸਾਨਾਂ ਦੇ ਵੱਲੋਂ ਕਿ ਕਿਸ ਤਰੀਕੇ ਕੋਈ ਵੱਡੀ ਕਾਰਵਾਈ ਹੋ ਸਕਦੀ ਆ, ਤਾਂ ਵੱਡੀ ਕਾਰਵਾਈ ਦਾ ਪਹਿਲਾਂ ਹੀ ਕਿਸਾਨਾਂ ਨੂੰ ਅੰਦਾਜ਼ਾ ਲੱਗ ਚੁੱਕਿਆ ਸੀ, ਜਿਸ ਦੇ ਚੱਲਦਿਆਂ ਅਨਾਉਂਸਮੈਂਟਾਂ ਵੀ ਜਿਹੜੀਆਂ ਕੀਤੀਆਂ ਜਾ ਰਹੀਆਂ ਸੀ। ਖਨੌਰੀ ਬਾਰਡਰ ਤੋਂ ਲਗਾਤਾਰ ਅਨਾਉਂਸਮੈਂਟ ਹੋ ਰਹੀ ਸੀ ਕਿ ਅਲਰਟ ਹੋ ਜਾਓ, ਅੱਜ ਕੁਝ ਵੀ ਹੋ ਸਕਦਾ, ਕਿਉਂਕਿ ਪਹਿਲਾਂ ਤੋਂ ਹੀ ਜਿਹੜੀਆਂ ਪੁਲਿਸ ਪ੍ਰਸ਼ਾਸਨ ਦੀਆਂ ਗੱਡੀਆਂ, ਐਂਬੂਲੈਂਸਾਂ, ਪਾਣੀ ਦੀਆਂ ਬੁਛਾੜਾਂ ਵਾਲੀਆਂ ਮਸ਼ੀਨਾਂ ਜਿਹੜੀਆਂ, ਉਸ ਤੋਂ ਇਲਾਵਾ ਹੈਡਰ ਤੱਕ ਉੱਥੇ ਰੱਖ ਲਏ ਸੀ, ਤਾਂ ਵੱਡੀ ਹਿਲਜੁਲ ਹੋ ਸਕਦੀ ਸੀ, ਇਹ ਅੰਦਾਜ਼ਾ ਸੀ ਪਹਿਲਾਂ, ਖਦਸ਼ਾ ਸੀ, ਤਾਂ ਉਹੀ ਹੋ ਚੁੱਕਿਆ। ਕਿਸਾਨਾਂ ਨੂੰ ਡਿਟੇਨ ਕਰ ਲਿਆ, ਕਿਸਾਨ ਆਗੂਆਂ ਨੂੰ ਡਿਟੇਨ ਕਰ ਲਿਆ ਤੇ ਹੁਣ ਮੋਰਚਾ ਵੀ ਚੁੱਕਣ ਦੀ ਤਿਆਰੀ ਕਰ ਸਕਦੀ ਆ ਪੁਲਿਸ। ਛੇ ਹਜ਼ਾਰ ਪੁਲਿਸ ਮੁਲਾਜ਼ਮ, ਤਿੰਨ ਜ਼ਿਲ੍ਹਿਆਂ ਦੀ ਪੁਲਿਸ ਜਿਹੜੀ ਲਗਾ ਦਿੱਤੀ ਆ। ਸਰਵਰ ਜਿਹੜੇ ਨੈਟਵਰਕ ਦੇ ਉਹ ਡਾਊਨ ਕਰ ਦਿੱਤੇ, ਇੰਟਰਨੈਟ ਦੇ ਸਰਵਰ ਡਾਊਨ ਕਰ ਦਿੱਤੇ। ਪਰ ਹੁਣ ਕਿਸਾਨਾਂ ਨੂੰ ਡਿਟੇਨ ਕਰਨ ਤੋਂ ਬਾਅਦ ਸਰਕਾਰ ਦਾ ਚਿਹਰਾ ਜਿਹੜਾ ਬੇਨਕਾਬ ਹੋ ਚੁੱਕਿਆ। ਤਾਂ ਕਿਸਾਨ ਪਹਿਲਾਂ ਹੀ ਕਹਿ ਰਹੇ ਸੀ ਕਿ ਇਹ ਕੁਝ ਹੋ ਸਕਦਾ, ਸਾਨੂੰ ਪਤਾ ਸਰਕਾਰ ਦੀ ਮਨਸ਼ਾ ਕੀ ਆ, ਤਾਂ ਅੱਜ ਮਨਸ਼ਾ ਸਾਫ਼ ਹੋ ਚੁੱਕੀ ਹੈ ਸਰਕਾਰ ਦੀ। ਤਾਂ ਕਿਸਾਨ ਇਹ ਗੱਲ ਕਹਿ ਰਹੇ ਨੇ, ਤਾਂ ਡਿਟੇਨ ਕਰ ਲਏ ਗਏ ਨੇ ਜਗਜੀਤ ਸਿੰਘ ਡੱਲੇਵਾਲ। ਇਸ ਤੋਂ ਪਹਿਲਾਂ ਬਲਵੰਤ ਸਿੰਘ ਬਹਿਰਾਮਕੇ ਦੇ ਵੱਲੋਂ ਪਹਿਲਾਂ ਹੀ ਜਾਣਕਾਰੀ ਸਾਂਝੀ ਕਰ ਦਿੱਤੀ ਸੀ ਕਿ ਕਿਸ ਤਰੀਕੇ ਦੇ ਨਾਲ ਸਰਕਾਰ ਜਿਹੜੀ ਆ ਆਪਣਾ ਜਾਲ ਵਿਛਾ ਸਕਦੀ ਆ, ਸਰਕਾਰ ਕੁਝ ਵੀ ਕਰ ਸਕਦੀ ਆ। ਤਾਂ ਹੁਣ ਜਿਹੜੀ ਵੱਡੀ ਕਾਰਵਾਈ ਵੱਡੀ ਕਾਰਵਾਈ ਕਿਸਾਨਾਂ ਦੇ ਉੱਤੇ ਪੁਲਿਸ ਦੇ ਵੱਲੋਂ ਕਰ ਦਿੱਤੀ ਗਈ ਹੈ। ਤਾਂ ਬਲਵੰਤ ਸਿੰਘ ਬਹਿਰਾਮਕੇ ਦੇ ਵੱਲੋਂ ਪਹਿਲਾਂ ਹੀ ਜਾਣਕਾਰੀ ਸਾਂਝੀ ਕੀਤੀ ਸੀ, ਹੋਰ ਵੀ ਕਿਸਾਨ ਸਮੇਂ-ਸਮੇਂ ਸਿਰ ਜਿਹੜੀ ਅਪਡੇਟ ਦੇ ਰਹੇ ਸੀ ਕਿ ਬਾਰਡਰ ਦੇ ਉੱਤੇ ਕਿਸ ਤਰੀਕੇ ਦੇ ਨਾਲ ਹਿਲਜੁਲ ਹੋ ਰਹੀ ਆ, ਬਾਰਡਰ ਦੇ ਉੱਤੇ ਮਾਹੌਲ ਕੀ ਆ, ਤਾਂ ਲਗਾਤਾਰ ਇਹ ਕੁਝ ਚੱਲ ਰਿਹਾ ਸੀ। ਤਾਂ ਹੁਣ ਕਿਸਾਨਾਂ ਨੂੰ ਡਿਟੇਨ ਕਰ ਲਿਆ ਗਿਆ, ਤਾਂ ਵੱਡੀ ਕਾਰਵਾਈ, ਵੱਡਾ ਐਕਸ਼ਨ ਜਿਹੜਾ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਸਰਬਣ ਸਿੰਘ ਪੰਧੇਰ ਨੂੰ ਉਦੋਂ ਡਿਟੇਨ ਕੀਤਾ ਜਦੋਂ ਜੀਰਕਪੁਰ ਦੇ ਕੋਲ ਪਹੁੰਚੇ ਸਰਬਣ ਸਿੰਘ ਪੰਧੇਰ ਸ਼ੰਭੂ ਬਾਰਡਰ ਨੂੰ ਜਾਣ ਦੇ ਲਈ, ਤਾਂ ਉਸ ਵੇਲੇ ਗੱਡੀਆਂ ਪਿੱਛੇ ਲਗਾ ਦਿੱਤੀਆਂ ਗਈਆਂ। ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਡਿਟੇਨ ਕਰ ਲਿਆ, ਹਿਰਾਸਤ ਦੇ ਵਿੱਚ ਲੈ ਲਿਆ, ਤਾਂ ਮਾਹੌਲ ਗਰਮ ਹੋ ਸਕਦਾ। ਤਾਂ ਬਾਰਡਰ ਦੇ ਉੱਤੇ ਪੁਲਿਸ ਹੀ ਪੁਲਿਸ ਤੈਨਾਤ ਆ, ਸ਼ੰਭੂ ਬਾਰਡਰ ਤੇ ਪੁਲਿਸ ਤੈਨਾਤ ਆ, ਖਨੌਰੀ ਬਾਰਡਰ ਦੇ ਉੱਤੇ ਪੁਲਿਸ ਤੈਨਾਤ ਆ, ਪੂਰਾ ਬੰਦੋਬਸਤ ਕਰ ਲਿਆ ਸੀ, ਕਿਉਂਕਿ ਜਦੋਂ ਕਿਸਾਨ ਆਗੂਆਂ ਨੂੰ ਡਿਟੇਨ ਕੀਤਾ ਜਾਵੇਗਾ, ਪੁਲਿਸ ਨੂੰ ਪਤਾ ਸੀ, ਤਾਂ ਜੋ ਬਾਰਡਰਾਂ ਦੇ ਉੱਤੇ ਬੈਠੇ ਨੇ ਕਿਸਾਨ ਉਹ ਜ਼ਰੂਰ ਭੜਕਣਗੇ, ਬਾਰਡਰਾਂ ਦੇ ਉੱਤੇ ਬੈਠੇ ਕਿਸਾਨ ਜ਼ਰੂਰ ਕੋਸ਼ਿਸ਼ਾਂ ਕਰਨਗੇ ਕਿ ਉਹਨਾਂ ਆਗੂਆਂ ਨੂੰ ਛੁਡਾਇਆ ਜਾਵੇ। ਤਾਂ ਉੱਥੇ ਵੀ ਪੁਲਿਸ ਪਹੁੰਚ ਗਈ, ਤਿੰਨ ਜ਼ਿਲ੍ਹਿਆਂ ਦੀ ਪੁਲਿਸ। ਅੱਜ ਮੋਹਾਲੀ ਦੇ ਦਫ਼ਤਰ ਸਾਰੇ ਖਾਲੀ ਨਜ਼ਰ ਆ ਰਹੇ ਸੀ, ਪਟਿਆਲਾ ਦੇ ਮਿੰਨੀ ਸੈਕਟਰੀਏਟ ਸਾਰਾ ਖਾਲੀ ਨਜ਼ਰ ਆ ਰਿਹਾ ਸੀ, ਕਿਉਂਕਿ ਪੁਲਿਸ ਹੀ ਪੁਲਿਸ। ਸੰਗਰੂਰ ਦੇ ਵਿੱਚ ਸੰਗਰੂਰ ਦੇ ਵਿੱਚ ਵੀ ਵੱਡੀ ਗਿਣਤੀ 'ਚ ਪੁਲਿਸ ਇਕੱਠੀ ਹੋਈ ਆ। ਤਾਂ ਅੱਜ ਵੱਡੀ ਹਿਲਜੁਲ ਹੋ ਰਹੀ ਆ ਅੰਦੋਲਨ ਦੇ ਵਿੱਚ। ਅੱਜ ਵੱਡਾ ਐਕਸ਼ਨ ਪੰਜਾਬ ਪੁਲਿਸ ਦਾ ਦੇਖਣ ਨੂੰ ਮਿਲਿਆ। ਜਦੋਂ ਤੋਂ ਅੰਦੋਲਨ ਸ਼ੁਰੂ ਹੋਇਆ, ਪਹਿਲੀ ਵਾਰ ਹੋਇਆ ਇਹ, ਜਦੋਂ ਮੀਟਿੰਗ ਖਤਮ ਕਰਨ ਤੋਂ ਬਾਅਦ ਅੱਜ ਸੱਤਵੇਂ ਗੇੜ ਦੀ ਮੀਟਿੰਗ ਸੀ, ਤਾਂ ਕਿਸਾਨ ਆਗੂ ਜਦੋਂ ਆਪਣੇ ਆਪਣੇ ਬਾਰਡਰਾਂ ਤੇ ਜਾ ਰਹੇ ਸੀ, ਤਾਂ ਸ਼ੰਭੂ ਬਾਰਡਰ ਨੂੰ ਜਾ ਰਹੇ ਸੀ, ਖਨੌਰੀ ਬਾਰਡਰ ਨੂੰ ਜਾ ਰਹੇ ਸੀ, ਉਸ ਵੇਲੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਤਾਂ ਹੁਣ ਕਿਸਾਨਾਂ ਦੀ ਰਣਨੀਤੀ ਕਿਹੋ ਜਿਹੀ ਹੋਵੇਗੀ? ਇੱਕ ਪਾਸੇ ਤਾਂ ਕੇਂਦਰ ਤੇ ਪੰਜਾਬ ਸਰਕਾਰ ਦੇ ਮੰਤਰੀਆਂ ਦੇ ਨਾਲ ਅੱਜ ਮੀਟਿੰਗ ਹੋਈ, ਪਰ ਮੀਟਿੰਗ ਤੋਂ ਬਾਅਦ ਹੀ।